ਪੰਜਵੀਂ ਪਾਤਸ਼ਾਹੀ ਫਰਮਾਉਂਦੇ ਨੇ, ਗੁਰੂ ਗੁਰੂ ਗੁਰ ਕਰ ਮਨ ਮੋਰ, ਐ ਮੇਰੇ ਮਨ ਤੂੰ ਗੁਰੂ ਗੁਰੂ ਕਰ। ਕਿਉਂ? ਕਹਿੰਦੇ ਗੁਰੂ ਬਿਨਾ ਮੈਂ ਨਹੀਂ ਹੋਰ। ਗੁਰ ਕਰਤਾ ਗੁਰ ਕਰਨੇ ਜੋਗ, ਗੁਰ ਪਰਮੇਸ਼ਰ ਹੈ ਵੀ ਹੋਗ। ਗੁਰੂ ਹੀ ਪਰਮੇਸ਼ਰ ਹੈ, ਹੋਏਗਾ ਵੀ, ਹੈ ਵੀ। ਪੰਜਵੀਂ ਪਾਤਸ਼ਾਹੀ ਨੇ ਸੁਖਮਨੀ ਸਾਹਿਬ ਦੇ ਵਿੱਚ ਪਹਿਲਾ ਸ਼ਬਦ ਗੁਰੂ ਤੇ ਲਿਆਂਦਾ ਹੈ। ਆਦਿ ਗੁਰੇ ਨਮਾਏ, ਜੁਗਾਦਿ ਗੁਰੇ ਨਮਾਏ, ਸਤਿਗੁਰੇ ਨਿਮਾਏ, ਸ੍ਰੀ ਗੁਰੂ ਦੇਵ ਹੇ ਨਮਾਏ। ਫੇਰ ਮਹਾਰਾਜ ਕੀ ਕਹਿੰਦੇ ਨੇ? ਕਹਿੰਦੇ ਸਿਮਰੋ। ਕਿਹਨੂੰ ਸਿਮਰਨਾ ਹੈ? ਗੁਰੂ ਦੇਵ ਨੂੰ। ਸਿਮਰੋ ਸਿਮਰ ਸਿਮਰ ਸੁਖ ਪਾਵੋ। ਕਹਿੰਦੇ ਜੇ ਸੁਖ ਪਾਉਣਾ ਹੈ ਤਾਂ ਫਿਰ ਗੁਰੂ ਨੂੰ ਸਿਮਰਨ ਕਰੋ। ਸਿਮਰ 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 ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਕਹਿੰਦੇ ਤੁਹਾਡੇ ਤਨ ਦੇ ਕਲ ਕਲੇਸ਼ ਨੇ ਜਿਹੜੇ ਮਨ ਦੇ, ਇਹ ਸਾਰੇ ਮਿਟ ਜਾਣਗੇ। ਪਰ ਬਿਨਾਂ ਗੁਰੂ ਦਾ ਸਿਮਰਨ ਕਰੇ ਨਹੀਂ ਮਿਟਣਗੇ। ਕਬੀਰ ਸਾਹਿਬ ਨੇ ਫਰਮਾਇਆ, ਕਬੀਰ ਸਾਹਿਬ ਕਹਿੰਦੇ ਭਾਈ ਸਿਮਰਨ ਸੇ ਸੁਖ ਹੋਤ ਹੈ, ਸਿਮਰਨ ਸੇ ਦੁਖ ਜਾਏ। ਕਹੈਂ ਕਬੀਰ ਸਿਮਰਨ ਕੀਏ ਸਾਈਂ ਮਾਹਿ ਸਮਾਏ। ਜੇ ਉਸ ਮਾਲਕ ਦੇ ਵਿੱਚ ਜਿੱਥੋਂ ਇਹ ਆਤਮਾ ਵਿਛੜ ਕੇ ਆਈ ਹੈ, ਉਸ ਪਰਮੇਸ਼ਰ ਦੇ ਨੂਰ ਦੇ ਵਿੱਚੋਂ ਇਹ ਕਿਰਨ ਆਈ ਹੈ ਆਤਮਾ ਸਾਡੀ, ਕਹਿੰਦੇ ਭਾਈ ਉਹਦੇ ਵਿੱਚ ਸਮਾ ਜਾਏਗੀ। ਕਿਸ ਤਰ੍ਹਾਂ ਸਮਾਏਗੀ? ਗੁਰੂ ਸ਼ਬਦ ਦੇ ਨਾਲ, ਗੁਰੂ ਉਪਦੇਸ਼ ਦੇ ਨਾਲ। ਮਹਾਰਾਜ ਕਹਿੰਦੇ ਨੇ ਗੁਰ ਉਪਦੇਸ਼ ਲੈ ਕਾਰ ਕਮਾਏ, ਧੁਰ ਪਹੁੰਚੇ ਕੋਈ ਠਾਕ ਨਾ ਪਾਏ। ਉੱਪਰ ਹੁਕਮ ਕਰਮ ਹੈ ਥੱਲੇ, ਹੁਕਮ ਪਛਾਣੇ ਤਾਂ ਦੀਪਕ ਬਲੇ। ਕਰਮ ਆ ਸਰੀਰ ਜੋ ਹੈ ਇਹ ਸਾਡਾ ਕਰਮ ਦੀ ਖੇਤੀ, ਕਰਮ ਦੀ ਨਿਆਈ ਹੈ। ਜੋ ਕਰਮ ਇਹ ਚੰਗੇ ਮੰਦੇ ਕਰਦਾ, ਸਾਰੇ ਇਹ ਸਰੀਰ ਦੇ ਕਾਰਨ ਕਰਦਾ ਹੈ। ਕਿਉਂਕਿ ਮਨ, ਬੁੱਧੀ ਔਰ ਹੰਕਾਰ, ਇਹ ਕਰਮ ਕਰਾਉਂਦੇ ਨੇ। ਔਰ ਇਹ ਆਤਮਾ ਜਿਹੜੀ ਹੈ ਇਹ ਤੇਈ ਤੱਤਾਂ ਦੇ ਵਿੱਚ ਰੁਕੀ ਹੋਈ ਹੈ, ਇਹ ਘਿਰੀ ਹੋਈ ਹੈ। ਤੇਈ ਤੱਤ ਕਿਹੜੇ ਨੇ? ਪੰਜ ਗਿਆਨ ਇੰਦਰੇ ਨੇ, ਪੰਜ ਕਰਮ ਇੰਦਰੇ ਨੇ, ਪੰਜ ਭੌਤਿਕ ਨੇ, ਪੰਜ ਵਿਕਾਰ ਨੇ, ਵੀਹ ਮਨ, ਬੁੱਧੀ ਔਰ ਹੰਕਾਰ, ਇਹ ਤੇਈ ਤੱਤ ਨੇ। ਇਹ ਤੇਈ ਤੱਤਾਂ ਦੇ ਵਿੱਚ ਸਾਡੀ ਆਤਮਾ ਫਸ ਗਈ ਆ ਕੇ। ਕਿਉਂ? ਕਹਿੰਦੇ ਇੰਦਰੀਓਂ ਕੇ ਵਸ ਮੇਂ ਮਨ ਰਹੈ, ਮਨ ਕੇ ਵਸ ਹੈ ਬੁੱਧ, ਕਹੈ ਕਬੀਰ ਧਿਆਨ ਕੈਸੇ ਲਗੇ ਐਸਾ ਜਹਾਂ ਵਿਰੁੱਧ। ਕਹਿੰਦੇ ਜਿੱਥੇ ਇੰਨੀ ਵਿਰੋਧਤਾ ਚੱਲ ਰਹੀ ਹੈ ਉੱਥੇ ਮਾਲਕ ਦਾ, ਗੁਰੂ ਦਾ ਧਿਆਨ ਕਿਵੇਂ ਲੱਗ ਸਕਦਾ ਹੈ? ਫਿਰ ਅੱਗੇ ਤੁਲਸੀ ਸਾਹਿਬ ਦਾ ਫਰਮਾਨ ਹੈ, ਕਹਿੰਦੇ ਸਤ ਗਿਆ ਤੋ ਸਭ ਗਿਆ, ਸੀਲ ਗਿਆ ਸਭ ਝਾੜ, ਭਗਤੀ ਖੇਤ ਕੈਸੇ ਬਚੇ ਟੂਟ ਗਈ ਜਬ ਬਾੜ। ਜਬ ਬਾੜ ਹੀ ਟੁੱਟ ਗਈ ਫਿਰ ਖੇਤ ਕਿਸ ਤਰ੍ਹਾਂ ਬਚ ਸਕਦਾ ਹੈ? ਇਹਨਾਂ ਦੀ ਜੋ ਰਚਨਾ ਬਣਾਈ ਹੈ ਮਾਲਕ ਨੇ, ਬੜੀ ਅਜੀਬ ਬਣਾਈ ਹੈ। ਕਹਿੰਦੇ ਮਨ ਭਇਓ ਪਿਤਾ ਕਬੁੱਧ ਭਈ ਧਰਨੀ, ਪਾਂਚੋਂ ਲੜਕੇ ਜਾਇਆ। ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਪੈਦਾ ਕਰ। ਫਿਰ ਕਹਿੰਦੇ ਆਸਾ ਤ੍ਰਿਸ਼ਨਾ ਦੋਨੋਂ ਭੈਣਾਂ ਮਿਲ ਕਰ ਕਲਿਆ ਪਾਇਆ। ਕਹਿੰਦੇ ਇਹਨਾਂ ਨੇ ਆਸਾ ਔਰ ਤ੍ਰਿਸ਼ਨਾ ਨੇ ਸਾਰੀ ਦੁਨੀਆ ਨੂੰ ਖਰਾਬ ਕਰਿਆ, ਕਲੇਸ਼ ਪਾਤਾ। ਫਿਰ ਮਹਾਰਾਜ ਕਹਿੰਦੇ ਨੇ, ਕਹਿੰਦੇ ਇਹ ਰਚਨਾ ਜਿਹੜੀ ਹੈ ਇਹ ਬਣੀ ਤੇ ਇਸ ਨੇ ਆ ਕੇ ਸਾਰਾ ਕਲੇਸ਼ ਪਾਇਆ, ਆਤਮਾ ਨੂੰ ਵਸ਼ ਕਰ ਲਿਆ। ਹੁਣ ਇੱਥੇ ਗੁਰੂ ਦੀ ਮਹਿਮਾ ਮਹਾਰਾਜ ਕਰਦੇ ਨੇ ਵੀ ਗੁਰੂ ਤੋਂ ਬਗੈਰ ਇਹ ਸਾਰਾ ਝੰਜਟ ਜਿਹੜਾ ਹੈ, ਜਿਹੜਾ ਕਲੇਸ਼ ਹੈ, ਇਹ ਦੁਬਿਧਾ ਹੈ, ਦੁਰਮਤ ਹੈ, ਇਹਨੂੰ ਗੁਰੂ ਸ਼ਬਦ ਹੀ ਕਮਾ ਬਚਾ ਸਕਦਾ ਹੈ, ਬਾਕੀ ਹੋਰ ਕੋਈ ਨਹੀਂ। ਇੱਥੇ ਦੁਨੀਆ ਦੇ ਵਿੱਚ ਆ ਕੇ ਜੀਵ ਜਿਹੜਾ ਹੈ ਉਹ ਇੰਨਾ ਬੇਵਸ ਹੋ ਗਿਆ ਕਿ ਇਹਨਾਂ ਵਿਕਾਰਾਂ ਨੇ ਇਹਨੂੰ ਘੇਰ ਲਿਆ। ਇਹਦੀ ਬੁੱਧੀ ਸੀ ਜਿਹੜੀ ਉਹ ਮਲੀਨ ਕਰਤੀ, ਗੰਦੀ ਕਰਤੀ।
ਪੰਜਵੀਂ ਪਾਤਸ਼ਾਹੀ ਫਰਮਾਉਂਦੇ ਨੇ, ਕਹਿੰਦੇ ਮਨ ਮੁਖ ਮੂਲੋਂ ਭੁੱਲਿਆ। ਦੋ ਹੀ ਮਤੇ ਨੇ, ਗੁਰਮਤ ਔਰ ਮਨਮਤ। ਕਹਿੰਦੇ ਮਨ ਮੁਖ ਮੂਲੋਂ ਭੁੱਲਿਆ, ਵਿੱਚ ਲੱਭ ਲੋਭ ਹੰਕਾਰ। ਇਹ ਮਨਮੁਖਾਂ ਦੀ ਕਾਰ ਹੈ। ਇਹ ਮਹਾਰਾਜ ਮਨਮੁਖਾਂ ਦੀ ਨਿਸ਼ਾਨੀ ਦੱਸ ਰਹੇ ਨੇ। ਮਨ ਮੁਖ ਮੂਲੋਂ ਭੁੱਲਿਆ, ਵਿੱਚ ਲੱਭ ਲੋਭ ਹੰਕਾਰ, ਝਗੜਾ ਕਰਦਿਆਂ ਅਨ ਦਿਨ ਗੁਜ਼ਰੈ, ਸ਼ਬਦ ਨਾ ਕਰੇ ਵਿਚਾਰ। ਕਹਿੰਦੇ ਇਹ ਸਾਰਾ ਦਿਨ ਰਾਤ ਝਗੜੇ ਕਰਦਿਆਂ ਦੀ ਲੰਘ ਜਾਂਦੀ ਹੈ, ਪਰ ਸ਼ਬਦ ਦੀ ਵਿਚਾਰ ਨਹੀਂ ਕਰਦਾ। ਮਾਇਆ ਨੇ ਇਹਦੇ ਤੇ ਇੰਨਾ ਜ਼ੋਰ ਕਰ ਲਿਆ, ਇਹਨੂੰ ਸਭ ਕੁਝ ਭੁਲਾਤਾ। ਫੇਰ ਮਹਾਰਾਜ ਕਹਿੰਦੇ ਕਿਉਂ? ਕਹਿੰਦੇ ਸੁੱਧ ਮਤ ਕਰਤੇ ਹਿਰਲੀ, ਬੋਲਨ ਸਭ ਵਿਕਾਰ। ਉਹਨਾਂ ਦੀ ਜਿਹੜੀ ਸੁੱਧ ਮਤ ਸੀ, ਅੱਛੀ ਬੁੱਧੀ ਸੀ, ਸਤ ਬੁੱਧੀ ਸੀ, ਉਹ ਉਸਨੇ ਕਰਤੇ ਨੇ ਹਰ ਲਈ। ਜੋ ਇਹ ਬੋਲਦਾ ਹੈ ਸਭ ਬੇਕਾਰ ਬੋਲਦਾ ਹੈ, ਕਿਸੇ ਅਰਥ ਨਹੀਂ ਆਉਂਦਾ। ਕਿਉਂ? ਕਹਿੰਦੇ ਦਿੱਤੇ ਕਿਤੇ ਨਾ ਸੰਤੋਖੀਆਂ। ਉਹਨਾਂ ਦੀ ਇਹ ਨਿਸ਼ਾਨੀ ਹੈ, ਉਹਨਾਂ ਨੂੰ ਜਿੰਨਾ ਮਰਜ਼ੀ ਦੇ ਦੇ ਉਹਨਾਂ ਨੂੰ ਸੰਤੋਖ ਹੈ ਨਹੀਂ। ਦਿੱਤੇ ਕਿਤੇ ਨਾ ਸੰਤੋਖੀਆਂ, ਅੰਤਰ ਤ੍ਰਿਸ਼ਨਾ ਬਹੁ ਅਗਿਆਨ ਅੰਧਾਰ। ਫੇਰ ਕਹਿੰਦੇ ਮਹਾਰਾਜ ਕੀ ਕਰਨਾ ਚਾਹੀਦਾ? ਕਹਿੰਦੇ ਨਾਨਕ ਮਨ ਮੁਖਾਂ ਨਾਲ ਟੁੱਟੀਆਂ ਭਲੀ। ਕਹਿੰਦੇ ਜਿਹੜੇ ਐਸੇ ਮਨਮੁਖ ਲੋਕ ਨੇ, ਸਵਾਰਥੀ ਨੇ ਭਾਈ, ਉਹਨਾਂ ਤੋਂ ਗੁਰਮੁਖਾਂ ਨੂੰ ਦੂਰ ਹੀ ਰਹਿਣਾ ਚਾਹੀਦਾ ਹੈ। ਮਨਮੁਖਾਂ ਨਾਲੋਂ ਟੁੱਟੀਆਂ ਭਲੀ, ਜਿਨ ਲੱਭ ਲੋਭ ਹੰਕਾਰ। ਇਹ ਜਿਹੜੇ ਤੱਤ ਨੇ, ਇਹਨਾਂ ਨੇ ਲੋਭ ਨੇ ਔਰ ਮਨਸਾ ਨੇ, ਦੋਨਾਂ ਨੇ ਰਲ ਕੇ ਇਹ ਰਚਨਾ ਬਣਾਤੀ ਇਹਨਾਂ ਦੀ ਔਰ ਵਿਕਾਰ ਪੈਦਾ ਕਰਤੀ। ਲੋਭ ਜਿਹੜਾ ਹੈ ਇਹ ਚੰਡਾਲ ਹੈ ਔਰ ਨਿੰਦਿਆ ਚੰਡਾਲਣੀ ਹੈ। ਸੰਸਾਰ ਜਿਹੜਾ ਹੈ ਲੋਭ ਦੇ ਵਿੱਚ ਔਰ ਨਿੰਦਿਆ ਦੇ ਵਿੱਚ ਇਹ ਫਸਿਆ ਹੋਇਆ ਹੈ, ਹੋਰ ਕੋਈ ਕੰਮ ਨਹੀਂ। ਇਹ ਸੰਸਾਰ ਜਿਹੜਾ ਹੈ ਸੋਚਦਾ ਵੀ ਅਸੀਂ ਸਿਰਫ ਇੱਥੇ ਜਨਮ ਲਿਆ ਹੈ, ਰੋਜੀ ਰੋਟੀ ਕਮਾਉਣ ਵਾਸਤੇ ਔਰ ਬਾਲ ਬੱਚੇ ਪੈਦਾ ਕਰਨ ਵਾਸਤੇ, ਬਸ ਇਸ ਤੋਂ ਅੱਗੇ ਨਹੀਂ। ਪਰ ਇਹ ਸਾਰਾ ਬਿਲਕੁਲ ਝੂਠ ਹੈ, ਕੂੜ ਹੈ। ਪਹਿਲੀ ਪਾਤਸ਼ਾਹੀ ਨੇ ਫਰਮਾਇਆ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਬੈਸਣਹਾਰ, ਕੂੜ ਕਾਇਆ ਕਹਿੰਦੇ ਕੂੜ ਕੱਪੜ ਕੂੜ ਰੂਪ ਅਪਾਰ, ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ। ਕਹਿੰਦੇ ਕਿਉਂ ਮਹਾਰਾਜ? ਕਹਿੰਦੇ ਕੂੜ ਕੂੜੇ ਨੇਹੁ ਲੱਗਾ ਵਿਸਰਿਆ ਕਰਤਾਰ। ਕਹਿੰਦੇ ਕਰਤਾਰ ਵਿਸਰ ਗਿਆ। ਜਿਹੜਾ ਸਾਡਾ ਅਸਲ ਸੁਆਮੀ ਹੈ, ਅਸਲ ਮਾਲਕ ਹੈ, ਉਹ ਅਭੁੱਲ ਗੁਰੂ ਕਰਤਾਰ ਹੈ। ਉਹ ਰਹਿੰਦਾ ਕਿੱਥੇ ਹੈ? ਦਾਦੂ ਸਾਹਿਬ ਫਰਮਾਉਂਦੇ ਨੇ, ਕਹਿੰਦੇ ਦਾਦੂ ਮੈਂ ਦੇਖਾ ਪਿਆਰਾ, ਅਗੰਮ ਜੋ ਪੰਥ ਨਿਆਰਾ, ਅਸ਼ਟ ਕਮਲ ਦਲ ਸੁਰਤ ਸ਼ਬਦ ਮੇਂ ਰੂਪ ਰੰਗ ਸੇ ਨਿਆਰਾ। ਫਿਰ ਉਹ ਕਹਿੰਦੇ ਵੇਦ ਕਤੇਬ ਪਾਰ ਨਹੀਂ ਪਾਵਤ ਕਹਿਣ ਸੁਣ ਸੇ ਨਿਆਰਾ। ਉੱਥੇ ਵੇਦ ਕਤੇਬ ਨਹੀਂ ਉਹਨਾਂ ਦੀ ਪੇਸ਼ ਜਾਂਦੀ, ਉੱਥੇ ਤੱਕ ਦਾ ਰਸਤਾ ਵੇਦਾਂ ਕਤੇਬਾਂ ਕੋਲ ਨਹੀਂ। ਕਿਉਂ? ਕਹਿੰਦੇ ਉੱਥੇ ਨਾ ਰਾਮ ਹੈ, ਨਾ ਰਹੀਮ ਹੈ, ਨਾ ਆਤਮ ਹੈ, ਨਾ ਕੇਸ਼ੋ ਹੈ। ਰਾਮ ਰਹੀਮ ਆਤਮ ਨਹੀਂ ਕੇਸ਼ੋ, ਮੁਹੰਮਦ ਨਹੀਂ ਅਵਤਾਰਾ, ਸਤ ਲੋਕ ਜਹਾਂ ਪੁਰਸ਼ ਵਿਦੇਹੀ ਵੇ ਸਾਹਿਬ ਕਰਤਾਰਾ। ਉਹ ਸਤ ਲੋਕ ਦੇ ਵਿੱਚ ਵਿਦੇਹ ਪੁਰਸ਼ ਹੈ, ਉਹ ਪ੍ਰਕਾਸ਼ ਰੂਪ ਹੈ, ਉਹ ਪ੍ਰਕਾਸ਼ ਹੈ, ਉਹ ਹੈ ਸਤ ਕਰਤਾਰ, ਜਿਸ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਪ੍ਰਤੱਖ ਕਰਕੇ ਫਿਰ ਹੁਕਮ ਲੈ ਕੇ ਫਿਰ ਸਤ ਕਰਤਾਰ ਦਾ ਬੋਲਾ ਚਲਾਇਆ ਔਰ ਨਾਮ ਜਪਿਆ ਸਤ ਕਰਤਾਰ ਦਾ। ਜਦੋਂ ਕੋਈ ਔਕੜ ਆਉਂਦੀ ਸੀ ਉਦੋਂ ਬਾਲੇ ਮਰਦਾਨੇ ਨੂੰ ਕਹਿੰਦੇ, ਭਾਈ ਨੇਤਰ ਬੰਦ ਕਰਕੇ ਕਰਤਾਰ ਦਾ ਸਿਮਰਨ ਕਰੋ। ਆਪ ਵੀ ਕਰਦੇ ਸੀ। ਔਰ ਦਾਦੂ ਸਾਹਿਬ ਨੇ ਕਰਤਾਰ ਦਾ ਸਿਮਰਨ ਕੀਤਾ, ਕਬੀਰ ਸਾਹਿਬ ਨੇ ਵੀ ਕਰਤਾਰ ਦਾ ਸਿਮਰਨ ਕੀਤਾ, ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਕਰਤਾਰ ਦਾ ਸਿਮਰਨ ਕੀਤਾ ਹੈ। ਭਾਈ ਗੁਰਦਾਸ ਜੀ ਇਸ ਗੱਲ ਦਾ ਪ੍ਰਮਾਣ ਦਿੰਦੇ ਨੇ, ਉਹ ਗੁਰੂ ਗੋਬਿੰਦ ਹੋਏ ਪ੍ਰਗਟਿਓ, ਉਹ ਗੁਰੂ ਗੋਬਿੰਦ ਹੋਏ ਪ੍ਰਗਟਿਓ ਦਸਵੇਂ ਅਵਤਾਰਾ, ਜਿਨ ਅਲਖ ਪੁਰਖ ਨਿਰੰਜਨਾ ਜਪਿਓ ਕਰਤਾਰਾ।
ਵਾਰਿਸ ਸ਼ਾਹ ਨੇ ਵੀ ਕਰਤਾਰ ਦੀ ਮਹਿਮਾ ਸਿਫਤ ਕੀਤੀ ਹੈ। ਉਹ ਕਹਿੰਦੇ ਕਰਨਹਾਰ ਕਰਤਾਰ ਨੂੰ ਯਾਦ ਕਰੀਏ। ਕਰਨਹਾਰ ਜੋ ਹੈ ਉਹ ਕਰਤਾਰ ਹੈ, ਉਸ ਤੋਂ ਬਿਨਾਂ ਕੋਈ ਨਹੀਂ ਹੈ। ਕਰਨਹਾਰ ਕਰਤਾਰ ਨੂੰ ਯਾਦ ਕਰੀਏ, ਜਿਹਦਾ ਨਾਮ ਹੈ ਪਾਕ ਅਲਾਕਾ ਜੀ। ਦੂਜਾ ਨਬੀ ਦੇ ਨਾਮ ਦਾ ਆਸਰਾ ਹੈ, ਜਿਹੜਾ ਉਮਤਾਂ ਦਾ ਹੀ ਖੈਰ ਖਾਕਾ ਜੀ। ਸਾਹਿਬ ਗੁਰੂ ਨਾਨਕ ਦੇਵ ਜੀ ਨੇ ਕਰਤਾਰ ਦੇ ਨਾਲ ਮੇਲਾ ਕਰਕੇ ਤੇ ਸਾਡੀ ਸ੍ਰਿਸ਼ਟੀ ਦੇ ਵਿੱਚ ਸਾਨੂੰ ਜਿਉਣਾ ਸਿਖਾਇਆ, ਨਿਵਣਾ ਸਿਖਾਇਆ। ਪਹਿਲਾਂ ਜੋ ਸ਼ਬਦ ਸੀ, ਕੋਈ ਹਰ ਹਰ ਮਹਾਦੇਵ ਕਹਿੰਦਾ ਸੀ, ਕੋਈ ਰਾਮ ਰਾਮ ਕਹਿੰਦਾ ਸੀ, ਔਰ ਕੋਈ ਵਾਹਿਗੁਰੂ ਦਾ ਤਾਂ ਨਾਂ ਨਹੀਂ ਸੀ ਲੈਂਦਾ। ਵਾਹਿਗੁਰੂ ਗੁਰੂ ਮੰਤਰ ਤਾਂ ਆ ਕੇ ਸਾਹਿਬ ਗੁਰੂ ਨਾਨਕ ਦੇਵ ਜੀ ਔਰ ਗੁਰੂ ਗੋਬਿੰਦ ਸਿੰਘ ਨੇ ਚਲਾਇਆ। ਸਤਜੁਗ ਸਤਿਗੁਰੂ ਵਾਸਦੇਵ ਬਾਬਾ ਬਿਸ਼ਨਾ ਨਾਮ ਜਪਾਇਆ। ਦੁਆਪਰ ਸਤਿਗੁਰ ਰਾਮ ਜੀ ਰਾਰਾ ਰਾਮ ਜਪੇ ਸੁਖ ਪਾਇਆ। ਤ੍ਰੇਤੇ ਸਤਿਗੁਰ ਹਰੀ ਕ੍ਰਿਸ਼ਨ ਹਾਹਾ ਹਰ ਹਰ ਨਾਮ ਜਪਾਇਆ। ਕਲਯੁਗ ਨਾਨਕ ਗੁਰੂ ਗੋਬਿੰਦ ਗੱਗਾ ਗੋਬਿੰਦ ਨਾਮ ਜਪਾਇਆ। ਚਾਰੇ ਅਕਸ਼ਰ ਸੋਧ ਕੇ ਗੁਰੂ ਮੰਤਰ ਹਰੀ ਨਾਮ ਜਪਾਇਆ। ਇਹ ਗੁਰੂ ਮੰਤਰ ਹੈ, ਵਾਹਿਗੁਰੂ ਗੁਰੂ ਮੰਤਰ ਹੈ, ਜਪ ਹਉਮੈ ਖੋਈ। ਇਹ ਵਾਹਿਗੁਰੂ ਗੁਰੂ ਮੰਤਰ ਸਾਹਿਬ ਗੁਰੂ ਨਾਨਕ ਦੇਵ ਜੀ ਔਰ ਗੁਰੂ ਗੋਬਿੰਦ ਸਿੰਘ ਨੇ ਬਣਾਇਆ। ਵਾਹ ਸਿਫਤ, ਵਾਹ ਜੋ ਹੈ ਸਿਫਤ ਹੈ, ਗੁਰੂ ਜੋ ਹੈ ਸ਼ਬਦ ਹੈ, ਉਹਦੀ ਸਿਫਤ ਬਣਾਈ ਮਹਾਰਾਜ। ਇਹ ਸਾਨੂੰ ਜੀਆਂ ਨੂੰ ਉਪਦੇਸ਼ ਦਿੱਤਾ ਕਿ ਭਾਈ ਗੁਰੂ ਮੰਤਰ ਸਿਮਰੋ। ਗੁਰੂ ਇੱਕ ਓੰਕਾਰ। ਇੱਕ ਓੰਕਾਰ ਕਿਹਨੂੰ ਕਹਿੰਦੇ ਨੇ? ਜਿਹਨੇ ਸਾਰੀ ਸ੍ਰਿਸ਼ਟੀ ਦਾ ਆਕਾਰ ਬਣਾਇਆ ਹੈ, ਮੂਰਤ ਬਣਾਈ ਹੈ, ਆਹ ਸਰੀਰ ਸਿਰਜੇ ਨੇ, ਇਹਨਾਂ ਦੇ ਵਿੱਚ ਬੈਠ ਗਿਆ, ਕਿਸੇ ਨੂੰ ਭੇਦ ਨਹੀਂ ਮਿਲਦਾ। ਮਹਾਰਾਜ ਪੰਜਵੀਂ ਪਾਤਸ਼ਾਹ ਕਹਿੰਦੇ ਸੁਖ ਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਸੁੱਖਾਂ ਦੀ ਮਣੀ ਜੋ ਹੈ ਉਹ ਪ੍ਰਭੂ ਦਾ ਨਾਮ ਹੈ, ਉਹ ਅੰਮ੍ਰਿਤ ਹੈ। ਕਿੱਥੇ ਵਸਦਾ ਹੈ? ਕਹਿੰਦੇ ਭਗਤ ਜਨਾਂ ਕੇ ਮਨ ਵਿਸਰਾਮ, ਭਗਤਾਂ ਦੇ ਮਨ ਦੇ ਵਿੱਚ ਉਹਦਾ ਵਿਸ਼ਰਾਮ ਹੈ।
ਭਗਤਾਂ ਦੇ ਮਨ ਦੇ ਵਿੱਚ ਰਹਿੰਦਾ ਹੈ। ਇਸ ਕਰਕੇ ਮਹਾਰਾਜ ਦੂਜੀ ਪਾਤਸ਼ਾਹੀ ਕਹਿੰਦੇ ਨੇ, ਕਹਿੰਦੇ ਗੁਰੂ ਦਾਤਾ ਗੁਰੂ ਹਿਵੈ ਘਰ, ਗੁਰੂ ਦੀਪਕ ਤੇ ਲੋਏ, ਅਮਰ ਪਦਾਰਥ ਨਾਨਕਾ ਮਨ ਮੰਨਿਆ ਸੁਖ ਹੋਏ। ਮਨ ਮੰਨ ਜੇ ਤੇ ਫੇਰ ਸੁਖ ਮਿਲੇਗਾ, ਨਹੀਂ ਸੁਖ ਨਹੀਂ ਮਿਲੇਗਾ। ਜਦ ਤੱਕ ਮਨ ਨਹੀਂ ਗੁਰੂ ਨੂੰ ਮੰਨੇਗਾ, ਉਦੋਂ ਤੱਕ ਇਹਨੂੰ ਸੁਖ ਨਹੀਂ ਮਿਲੇਗਾ ਕਿਤੇ। ਨਾ ਸੁਖ ਪਾਦੇ ਪੰਡਤੀ, ਨਾ ਸੁਖ ਵੇਦ ਪੜਿਆ, ਨਾ ਸੁਖ ਵਿੱਚ ਗ੍ਰਿਹਸਤ ਦੇ, ਨਾ ਸੁਖ ਛੱਡ ਗਿਆ, ਸੁਖ ਹੈ ਵਿੱਚ ਵਿਚਾਰ ਦੇ, ਸੰਤ ਸਤਿਗੁਰ ਸ਼ਰਨ ਪਿਆ। ਸੰਤਾਂ ਦੀ ਮਹਿਮਾ ਪੰਜਵੀਂ ਪਾਤਸ਼ਾਹੀ ਨੇ ਸੋਰਠ ਰਾਗ 'ਚ ਫਰਮਾਇਆ, ਕਹਿੰਦੇ ਤਨ ਸੰਤਨ ਕਾ, ਮਨ ਸੰਤਨ ਕਾ, ਧਨ ਸੰਤਨ ਕਾ ਕੀਆ, ਸੰਤ ਪ੍ਰਸਾਦ ਹਰੀ ਨਾਮ ਧਿਆਇਆ, ਸਰਬ ਕੁਸ਼ਲ ਤਬ ਥੀਆ। ਸਾਰੇ ਸੁੱਖਾਂ ਦਾ ਸੁੱਖ ਪ੍ਰਾਪਤ ਹੋਏਗਾ ਸੰਤਾਂ ਦਾ ਨਾਮ ਧਿਆਉਣ ਦੇ ਨਾਲ। ਇਹ ਤਨ ਮਨ ਧਨ ਇਹ ਸੰਤਾਂ ਨੂੰ ਸੌਂਪ ਦਿਓ, ਗੁਰੂ ਨੂੰ ਸੌਂਪ ਦਿਓ। ਫਿਰ ਮਹਾਰਾਜ ਬਾਂਹ ਕੱਢ ਕੇ ਕਹਿੰਦੇ ਨੇ, ਕਹਿੰਦੇ ਸੰਤਨ ਬਿਨ ਅਵਰ ਨਾ ਦਾਤਾ ਬੀਆ। ਸੰਤਾਂ ਤੋਂ ਬਗੈਰ ਹੋਰ ਦਾਤਾ ਨਹੀਂ ਸੰਸਾਰ ਦੇ ਵਿੱਚ। ਜੋ ਜੋ ਸ਼ਰਨ ਪਰੈ ਸੰਤਨ ਕੀ, ਸੋ ਪਾਰ ਗ੍ਰਾਮੀ ਕੀਆ। ਕੋਟ ਅਪਰਾਧ ਮਿਟੈ ਜਨ ਸੇਵਾ, ਰਸਨਾ ਹਰ ਕੀਰਤ ਗਾਈਐ, ਈਹਾਂ ਸੁਖ ਆਗੇ ਮੁਖ ਉਜਲ ਜਨ ਕਾ ਸੰਗ ਬੜਭਾਗੀ ਪਾਈਐ। ਬੜੇ ਵੱਡੇ ਭਾਗ ਹੋਣਗੇ ਜਿਹੜਾ ਸੰਤ ਜਨਾਂ ਦੇ ਐਸੇ ਮਹਾਪੁਰਸ਼ਾਂ ਦੇ ਸ਼ਰਨ ਲੱਗੇਗਾ। ਸੁਖਮਨੀ ਸਾਹਿਬ ਇਹ ਉਪਦੇਸ਼ ਦੇ ਰਿਹਾ, ਸੰਤ ਸ਼ਰਨ ਜੋ ਜਨ ਪੜੈ ਸੋ ਜਨ ਉਦਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁੜ ਜਨਮ ਅਵਤਾਰ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਦਸਮ ਗ੍ਰੰਥ ਦੇ ਵਿੱਚ ਬਾਣੀ 'ਚ ਫਰਮਾਇਆ, ਕਹਿੰਦੇ ਸੰਤ ਸੇਵ ਸੇ ਜੋ ਜਨ ਤਿਆਗੀ, ਦੁਖ ਭੂਖ ਰਹਿ ਤਿਨ ਲਾਗੀ, ਜਗਤ ਵਿਖੇ ਕੋਈ ਕਾਜ ਨਾ ਸਰਹੀ, ਅੰਤੇ ਕੁੰਡ ਨਰਕ ਕੀ ਪਰਹੀ, ਗੁਰਦਰ ਢੋਈ ਨਾ ਪ੍ਰਭ ਪ੍ਰਵਾਸਾ, ਦੋ ਠੌਰ ਸੇ ਰਹੇ ਨਿਰਾਸਾ। ਉਹਨੂੰ ਕਿਤੇ ਟਿਕਾਣਾ ਨਹੀਂ ਮਿਲਦਾ। ਸਾਫ਼ ਮਹਾਰਾਜ ਬਚਨ ਫਰਮਾ ਰਹੇ ਨੇ। ਫਿਰ ਮਹਾਰਾਜ ਸਾਹਿਬ ਦਸਵੇਂ ਪਾਤਸ਼ਾਹ ਫਰਮਾਉਂਦੇ ਨੇ, ਕਹਿੰਦੇ ਕਹਾਂ ਭਇਓ, ਸਵਈਆਂ ਦੇ ਵਿੱਚ ਮਹਾਰਾਜ ਕਹਿੰਦੇ ਨੇ ਕਹਾਂ ਭਇਓ ਦੋ ਲੋਚਨ ਮੂੰਦ ਕੈ, ਬੈਠ ਰਹੋ ਬਕ ਧਿਆਨ ਲਗਾਇਓ। ਅੱਖਾਂ ਬੰਦ ਕਰਕੇ ਬੈਠ ਗਿਆ, ਕਹਿੰਦੇ ਬਕ ਰਿਹਾ, ਮਨ ਤਾਂ ਬਕ ਰਿਹਾ, ਧਿਆਨ ਲੱਗ ਨਹੀਂ ਰਿਹਾ, ਅੱਖਾਂ ਮੀਚ ਕੇ ਬੰਦ ਬੈਠਾ। ਕਹਾਂ ਭਇਓ ਦੋ ਲੋਚਨ ਮੂੰਦ ਕੈ, ਬੈਠ ਰਹੋ ਬਕ ਧਿਆਨ ਲਗਾਇਓ, ਨਾਤ ਫਿਰਿਓ ਲਿਓ ਸਾਤ ਸਮੁੰਦਰ, ਲੋਕ ਗਇਓ ਪਰਲੋਕ ਗਵਾਇਓ।
ਤੀਰਥਾਂ ਦੇ ਇਸ਼ਨਾਨ ਕਰਕੇ ਲੋਕ ਪਰਲੋਕ ਗਵਾ ਲਿਆ। ਕਹਿੰਦੇ ਕੋ ਬੁਤਾਨ ਕੋ ਪੂਜਤ ਹੈ ਪਸ਼ੂ, ਕੋਈ ਬੁੱਤਾਂ ਨੂੰ ਪੂਜਦਾ ਫਿਰਦਾ, ਮੜੀਆਂ ਨੂੰ ਪੂਜਦਾ ਫਿਰਦਾ, ਪੀਰਾਂ ਦੀਆਂ ਦਰਗਾਹਾਂ ਤੇ ਤੁਰਿਆ ਫਿਰਦਾ, ਇਹਨੂੰ ਆਪਣੇ ਗੁਰੂ ਤੇ ਵਿਸ਼ਵਾਸ ਨਹੀਂ ਤੇ ਦੂਜਿਆਂ ਦੇ ਦਵੈਸ਼। ਕਹਿੰਦੇ ਕੋ ਬੁਤਾਨ ਕੋ ਪੂਜਤ ਹੈ ਪਸ਼ੂ, ਕੋ ਮਿਰਤਾਨ ਕੋ ਪੂਜਨ ਧਾਇਓ, ਕੂੜ ਕਿਰਿਆ ਮਹਿ ਉਰਜੋ ਸਭ ਹੀ ਜਗ, ਸ਼੍ਰੀ ਭਗਵਾਨ ਕੋ ਭੇਦ ਨਾ ਪਾਇਓ। ਕਹਿੰਦੇ ਸਾਰੀ ਕੂੜ ਕਿਰਿਆ ਹੈ। ਫਿਰ ਤੀਰਥ ਕੋਟ ਕਰੈ ਇਸ਼ਨਾਨ, ਦੀਏ ਬਹੁ ਦਾਨ, ਮਹਾਬ੍ਰਿਤ ਧਾਰੇ, ਦੇਸ ਫਿਰਿਓ ਕਰ ਭੇਸ ਤਪੋ ਧਨ, ਕੇਸ ਧਰੇ ਨਾ ਮਿਲੇ ਹਰ ਪਿਆਰੇ। ਕਹਿੰਦੇ ਕੇਸ ਧਾਰੇ ਵੀ ਹਰ ਨਹੀਂ ਮਿਲਦਾ, ਫੇਰ ਮਹਾਰਾਜ ਹਰ ਕਿਵੇਂ ਮਿਲੇਗਾ? ਕਹਿੰਦੇ ਡਿੰਬਨ ਮੈਂ ਪਰਮੇਸ਼ਰ ਨਹੀਂ, ਪਖੰਡਾਂ 'ਚ ਪਰਮੇਸ਼ਰ ਨਹੀਂ ਹੈ। ਵੇਦ ਕਤੇਬ ਵਿਖੇ ਹਰ ਨਹੀਂ, ਕਹਿੰਦੇ ਵੇਦਾਂ ਕਤੇਬਾਂ ਦੇ ਵਿੱਚ ਵੀ ਨਹੀਂ, ਜਿਹੜੇ ਵੇਦ ਕਤੇਬ ਪੜ੍ਹਦੇ ਨੇ ਉਹਦੇ ਵਿੱਚ ਵੀ ਹਰ ਨਹੀਂ ਹੈ। ਫੇਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਨਤੀ ਕੀਤੀ ਵੀ ਮਹਾਰਾਜ ਫੇਰ ਹਰ ਕਿੱਥੇ ਹੈ? ਮਹਾਰਾਜ ਕਹਿੰਦੇ ਜਾਨ ਲਿਹੋ ਹਰ ਮਨ ਹੀ ਮਾਹੀ। ਤੁਹਾਡਾ ਜਿਹੜਾ ਮਨ ਹੈ ਇਹ ਹਰ ਹੈ। ਕਿਉਂ? ਮਨ ਜੋਤ ਸਰੂਪ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਨੂੰ ਮਹਾਰਾਜ ਨੇ ਕਿੰਨੇ ਕਹਿੰਦੇ ਸੁਣ ਮਨ ਭੂਲੇ ਬਾਵਰੇ, ਗੁਰ ਕੀ ਚਰਨੀ ਲੱਗ। ਹਰ ਜਸ ਨਾਮ ਧਿਆਏ ਤੂੰ ਨਾ ਮਿਲੀ ਬਖਸ਼। ਮਨ ਨੂੰ ਮਨ ਨੂੰ ਉਪਦੇਸ਼ ਮਹਾਰਾਜ ਦੇ ਰਹੇ ਨੇ। ਕਹਿੰਦੇ ਤੇ ਕੂੜੇ ਲਾਲਚ ਲੱਗਿਆ ਹੋਇਆ, ਇਹ ਸੰਸਾਰ ਦੇ ਵਿੱਚ ਭੁੱਲਿਆ ਫਿਰਦਾ ਭੱਜਿਆ। ਫੇਰ ਮਹਾਰਾਜ ਕਹਿੰਦੇ ਨੇ ਸੁਣ ਮਨ ਮਿੱਤਰ ਪਿਆਰਿਆ। ਦੇਖੋ ਮਨ ਨੂੰ ਮਿੱਤਰ ਵੀ ਕਿਹਾ, ਪਿਆਰਾ ਵੀ ਕਿਹਾ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਇਹ। ਕਿਹੜਾ ਵੇਲਾ ਹੈ? ਜਦੋਂ ਤੈਨੂੰ ਦੇਹ ਮਿਲ ਗਈ, ਤੂੰ ਦੇਹ ਦੇ ਵਿੱਚ ਜੋਤ ਸਰੂਪ ਹੋ ਗਿਆ, ਤੇ ਆਹ ਦੇਹ ਕਰਕੇ ਹੀ ਪਰਮੇਸ਼ਰ ਨੂੰ ਮਿਲਣ ਦਾ ਮੌਕਾ ਹੈ, ਹੋਰ ਕੋਈ ਮੌਕਾ ਨਹੀਂ, ਹੋਰ ਕਿਸੇ ਰਸਤੇ ਨਹੀਂ ਮਿਲ ਸਕਦਾ ਹੈ। ਇੱਕ ਸਿਰਫ ਇਹ ਸਰੀਰ ਪੌੜੀ ਹੈ। ਇਹ ਮਿਲਿਆ ਕਿਵੇਂ ਸਰੀਰ? ਪਹਿਲੀ ਪਾਤਸ਼ਾਹੀ ਸਾਨੂੰ ਉਪਦੇਸ਼ ਦਿੰਦੇ ਨੇ, ਕਹਿੰਦੇ ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ, ਇਹੋ ਜੀਉ ਬਹੁਤੇ ਜਨਮ ਭਰਮਿਆ, ਤਾਂ ਸਤਿਗੁਰ ਸ਼ਬਦ ਸੁਣਾਇਆ।
ਸਤਿਗੁਰ ਵਿੱਚ ਵੱਡੀ ਵਡਿਆਈ ਸਭ ਸੁਣਿਓ ਹੋ ਲੋਕ ਸਬਾਇਆ। ਕਹਿੰਦੇ ਕਿਹੜੀ ਵਡਿਆਈ ਹੈ? ਸਤਿਗੁਰ ਵਿੱਚ ਨਾਮੈ ਕੀ ਦੀ ਵਡਿਆਈ, ਜਿਨ ਸੱਚੋ ਸੱਚ ਬੁਝਾਇਆ। ਇਹ ਗੁਰੂ ਤੋਂ, ਸਤਿਗੁਰ ਤੋਂ ਬਗੈਰ ਇਸ ਮਨ ਨੂੰ ਸੱਚ ਬੁਝਾਉਣ ਵਾਲਾ ਕੋਈ ਨਹੀਂ ਸੰਸਾਰ ਦੇ ਵਿੱਚ। ਜੇ ਬਚਾਉਣ ਵਾਲਾ ਹੈ ਇੱਕ ਗੁਰੂ ਹੈ, ਧੱਕੇ ਦੇਣ ਵਾਲੇ ਬਥੇਰੇ ਨੇ। ਬਿਨ ਸਤਿਗੁਰ ਸੱਚ ਨਾ ਪਾਇਆ, ਜਿਨ ਸੱਚੋ ਸੱਚ ਬੁਝਾਇਆ। ਇਹ ਵਡਿਆਈ ਸਤਿਗੁਰ ਦੀ ਹੈ। ਹੁਣ ਸਾਹਿਬ ਫਰਮਾਉਂਦੇ ਨੇ, ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਵਿਛੜਿਆਂ ਮੇਲੇ ਪ੍ਰਭੂ ਹਰ ਦਰਗਾਹ ਕਰ ਸੀਠ। ਹਰੀ ਨਾਮੋ ਮੰਤਰ ਦ੍ਰਿੜਾਇਂਦਾ ਕੱਟੈ ਹਉਮੈ ਰੋਗ। ਇਹ ਹਉਮੈ ਦਾ ਜਿਹੜਾ ਰੋਗ ਹੈ, ਹਉਮੈ ਦਾ ਜਿਹੜਾ ਇਹਦੇ ਅੰਦਰ ਪੜਦਾ ਹੈ, ਉਹ ਗੁਰੂ ਸਤਿਗੁਰੂ ਕਿਰਪਾ ਕਰਕੇ ਇਹਨੂੰ ਨਾਮ ਉਪਦੇਸ਼ ਦੇ ਕੇ ਫਿਰ ਇਹਦਾ ਪਰਦਾ ਕੱਟਦਾ ਹੈ। ਜਿਸ ਤਰ੍ਹਾਂ ਅੱਖਾਂ ਦੇ ਵਿੱਚ ਜਾਲਾ ਹੁੰਦਾ, ਚੰਗੀ ਵਧੀਆ ਦਵਾਈ ਬਣਾ ਕੇ ਪਾਈ ਹੁੰਦੀ ਹੈ ਤੇ ਉਹ ਜਾਲੇ ਨੂੰ ਕੱਟ ਕੇ ਸਾਫ਼ ਕਰਕੇ ਇਹਨੂੰ ਦਿਖਣ ਲਾ ਦਿੰਦਾ ਹੈ। ਕਹਿੰਦੇ ਹਰੀ ਨਾਮੋ ਮੰਤਰ ਦ੍ਰਿੜਾਇਂਦਾ ਕੱਟੈ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਓ ਜਿਨ ਧੁਰ ਪਾਇਆ ਸੰਜੋਗ। ਫੇਰ ਪੰਜਵੀਂ ਪਾਤਸ਼ਾਹੀ ਮਾਝ ਰਾਗ 'ਚ ਫਰਮਾਉਂਦੇ ਨੇ, ਕਹਿੰਦੇ ਭਾਗ ਹੋਆ ਗੁਰੂ ਸੰਤ ਮਿਲਾਇਆ। ਜੇ ਇਹਦਾ ਵਡ ਭਾਗ ਹੋਵੇ ਤੇ ਗੁਰੂ ਸੰਤ ਮਿਲਦੇ ਨੇ। ਭਾਗ ਹੋਆ ਗੁਰੂ ਸੰਤ ਮਿਲਾਇਆ, ਪ੍ਰਭ ਅਬਿਨਾਸ਼ੀ ਘਰ ਮਾਹੇ ਪਾਇਆ। ਸੇਵ ਕਰੀ ਪਲ ਚਸਾ ਨਾ ਵਿਛੜਾਂ, ਜਨ ਨਾਨਕ ਦਾਸ ਤੁਮਾਰੇ ਜੀਓ। ਕਹਿੰਦੇ ਜੀ ਭਾਗਾਂ ਦੇ ਨਾਲ ਸੰਤ ਜਨ ਪੂਰਨ ਮਿਲ ਜਾਣ, ਕਹਿੰਦੇ ਸੇਵਾ ਕਰੀ ਇੱਕ ਪਲ ਵੀ ਨਾ ਵਿਛੜੀ। ਜਨ ਨਾਨਕ ਦਾਸ ਤੁਮਾਰੇ ਜੀਓ। ਹਉ ਘੋਲੀ ਜੀਉ ਘੋਲ ਕਮਾਈ ਆਪਣੀ ਹਉਮੈ ਤੇ ਜੀਉ ਕੁਰਬਾਨ ਕਰਦੀ ਸੰਤਾਂ ਤੋਂ। ਜਨ ਨਾਨਕ ਦਾਸ ਤੁਮਾਰੇ ਜੀਓ। ਕਹਿੰਦੇ ਸੰਤਾਂ ਹੀ ਦਾਸੀ ਬਣ ਜਾਓ। ਫਿਰ ਚੌਥੀ ਪਾਤਸ਼ਾਹੀ ਫਰਮਾ ਰਹੇ ਨੇ, ਸੰਤਾਂ ਕੀ ਹੋਏ ਦਾਸਰੀ, ਇਹੋ ਉਚਾਰਾ ਸਿਖਰੀ, ਸਗਲ ਗੁਣਾ ਗੁਣੋਤਮੋ ਭਰਥਾ ਦੂਰ ਨਾ ਬਿਖਰੀ। ਕਹਿੰਦੇ ਇਹੋ ਮਨ ਸੁੰਦਰ ਆਪਣਾ, ਤੂੰ ਜਾਣ ਗੋਪਾਲੇ ਸੰਗਰੀ।
ਇਹ ਮਨ ਹੈ, ਸੁੰਦਰ ਹੈ, ਇਹ ਜੋ ਸਰੂਪ ਹੈ, ਤੂੰ ਇਹ ਸਮਝ ਵੀ ਮਾਲਕ ਦਾ ਹੀ ਰੂਪ ਹੈ। ਜਾਣ ਗੋਪਾਲੇ ਸਭ ਸਾਈ ਸੁਹਾਗਣ ਨਾਨਕਾ ਜੋ ਪਾਣੀ ਕਰਤਾਰੇ ਦੀ। ਕਹਿੰਦੀ ਉਹ ਸੁਹਾਗਣ ਹੈ ਜਿਹੜੀ ਕਰਤਾਰ ਨੂੰ ਪਾ ਗਈ। ਪਰ ਜੇ ਇਹ ਗੁਣ ਕਰੇਗਾ ਆਪਣਾ ਕਾਮਨ ਇਸਤਰੀ, ਜਿਸ ਤਰ੍ਹਾਂ ਹੈ ਨਿਮਨ ਸੁ ਅੱਖਰ ਖਵਣ ਗੁਣ ਜੀਭਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸਾ ਵਿਕੰਤ।